ਪਿਛਲੇ ਕੁਝ ਦਿਨਾਂ ਤੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਬਾਰੇ ਜਿਹੜਾ YouTube ਤੇ ਚੱਲ ਰਿਹਾ, ਜਿਹੜਾ ਕੇਸ ਉੱਨੀ ਸੌ ਬਾਨਵੇਂ ਦਾ, ਇੱਕ ਗਵਾਹ ਹੈ ਜਿਹੜਾ ਕਹਿੰਦਾ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਉਹਨਾਂ ਦੀ ਰਿਪੋਰਟ ਜਿਹੜੀ ਸੀ ਉਹ ਇਹ ਸੀ ਕਿ ਉਹ ਭਗੌੜੇ ਨੇ। ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਈ। ਜਿਨ੍ਹਾਂ ਦੀਆਂ ਸਰਕਾਰਾਂ ਹੁੰਦੀਆਂ ਉਹ ਬੜੇ ਪਾਪੜ ਵੇਲ ਲੈਂਦੇ। ਪਰ ਅੱਜ ਜਿਹੜੇ ਪੁਲਿਸ ਵਾਲੇ ਸਾਹਮਣੇ ਆ ਰਹੇ, ਉਹ ਇਹ ਗੱਲ ਕਰ ਰਹੇ ਆ ਕਿ ਬੜੀ ਮਹਾਨ ਸ਼ਖਸੀਅਤ ਸੀ। ਇੱਕ ਪੁਲਿਸ ਵਾਲੇ ਦਾ ਮੈਂ ਬਿਆਨ ਸੁਣਿਆ ਹੁਣੇ ਹੁਣੇ, ਕਹਿੰਦਾ ਮੇਰਾ ਤਾਂ ਮਨ ਕਰਦਾ ਕਿ ਜੇ ਮੈਂ ਮਰਾਂ ਤਾਂ ਉਹਨਾਂ ਦੇ ਚਰਨਾਂ 'ਚ ਜਾਵਾਂ। ਤੁਸੀਂ ਸੋਚ ਸਕਦੇ ਜੇ ਕਿ ਕਿਹੜੀ ਸ਼ਖਸੀਅਤ ਹੋਵੇਗੀ ਉਹ ਜਿਹੜਾ ਸਾਡੇ ਅਕਾਲ ਤਖਤ ਦਾ ਜਥੇਦਾਰ ਸੀ, ਪਰ ਸਰਕਾਰਾਂ ਨੇ ਉਹਨਾਂ ਨੂੰ ਕੀ ਕਰਾਰ ਦਿੱਤਾ? ਭਗੌੜਾ। ਮਹਾਰਾਜ ਕਹਿੰਦੇ ਸੂਰਾ ਸੋ ਪਹਿਚਾਨੀ ਜੋ ਲਰੇ ਦੀਨ ਕੇ। ਕਦੇ ਰਨ ਛੱਡ ਕੇ ਭੱਜਣ ਵਾਲੇ ਨਹੀਂ ਹੁੰਦੇ ਯੋਧੇ। ਅੱਜ ਚਲੋ ਕਿਸੇ ਕਾਰਨ ਉਹ ਜਿਹੜੀ ਰਿਪੋਰਟ ਸਾਹਮਣੇ ਆਈ ਤੇ ਉਹ ਜਿਹੜੇ ਗਵਾਹ ਵੀ ਉਹ ਵੀ ਸਾਹਮਣੇ ਆਏ, ਕਿਉਂਕਿ ਲਾਸਾਨੀ ਸ਼ਹਾਦਤ ਤੇ ਉਸ ਲਾਸਾਨੀ ਸ਼ਹਾਦਤ ਨੂੰ ਕੀ ਨਾਮ ਦਿੱਤਾ ਗਿਆ? ਭਗੌੜਾ। ਸ਼ਾਇਦ ਇਸੇ ਕਰਕੇ ਗੁਰੂ ਸਾਹਿਬ ਨੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਦਾ ਲਿਖਿਆ ਸੀ। ਜਿਹੜੇ ਇਹ ਰਾਹ ਮਰਨ ਮੁਨਸਾ ਸੂਰਿਆਂ ਹੱਕ ਹੈ, ਬੜੇ ਔਖੇ ਆ, ਬੜੇ ਬਿਖਰੇ ਆ। ਇਹਨਾਂ ਰਾਵਾਂ ਤੇ ਚੱਲ ਕੇ ਕਈ ਵਾਰੀ ਸਾਨੂੰ ਆਪਣਾ ਪਰਿਵਾਰ, ਆਪਣਾ ਆਪ, ਸਾਰਾ ਕੁਝ ਦਾਅ ਤੇ ਲਾ ਕੇ ਵੀ ਦੁਨੀਆ ਦੇ ਵਿੱਚ ਆਹ ਚੀਜ਼ ਮਿਲਦੀ ਜਿਹੜੀ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਮਿਲੀ, ਭਗੌੜਾ। ਜਦ ਕਿ ਉਹਨਾਂ ਦੇ ਨਾਲ ਜਿਹੜਾ ਜ਼ੁਲਮ ਹੋਇਆ, ਉਹ ਜਿਹੜਾ ਗਵਾਹ ਉਹ ਦੱਸ ਰਿਹਾ ਹੈ ਕਿ ਉਹਨਾਂ ਦੀ ਅੱਖ ਵੀ ਨਿਕਲ ਚੁੱਕੀ ਸੀ, ਮਤਲਬ ਅੱਖ ਲਮਕ ਰਹੀ ਸੀ ਬਾਹਰ। ਇਹਦਾ ਮਤਲਬ ਵੀ ਅੱਖ ਕੱਢੀ ਗਈ ਤੇ ਤਾਂ ਹੀ ਲਮਕਦੀ ਸੀ। ਕਿੰਨੇ ਦਿਨ ਉਹਨਾਂ ਨੂੰ ਉੱਦਾਂ ਹੀ ਰੱਖਿਆ ਗਿਆ, ਕੋਈ ਦਵਾਈ ਨਹੀਂ, ਕੋਈ ਚੱਜ ਦੀ ਥਾਂ ਪੈਣ ਲਈ ਨਹੀਂ। ਪਰ ਉਸ ਸਿੱਦਕੀ ਨੇ ਆਪਣਾ ਜੀਵਨ ਤੇ ਖਤਮ ਕਰ ਲਿਆ, ਪਰ ਸਿੱਖੀ ਸਿਦਕ ਨਹੀਂ ਛੱਡਿਆ। ਹੈਨ ਵਿਰਲੇ ਨਾ ਹੀ ਘਣੇ, ਹੈਗੇ ਨੇ, ਅੱਜ ਵੀ ਹੈਗੇ ਨੇ, ਪਹਿਲਾਂ ਵੀ ਸੀ ਤੇ ਗਾਂਹ ਵੀ ਰਹਿਣਗੇ, ਜਿਹੜੇ ਇਹੋ ਜਿਹੇ ਮਰ ਜੀਵੜੇ ਨੇ, ਪਰ ਕਦਰ ਪਾਉਣ ਵਾਲੇ ਬਹੁਤ ਘੱਟ। ਕਿਉਂਕਿ ਗੱਲ ਤੇ ਇਹ ਆ ਕਿ ਜੋ ਸਰਕਾਰਾਂ ਨੇ ਦੱਸ ਦਿੱਤਾ ਸਾਨੂੰ ਤਾਂ ਮੰਨਣਾ ਪੈਂਦਾ, ਪਰ ਉਸ ਅਕਾਲ ਪੁਰਖ ਦੀ ਜਿਹੜੀ ਲਾਠੀ ਹੈ ਨਾ, ਉਹ ਵਰਦੀ ਜ਼ਰੂਰ ਹੈ। ਉਹ ਅਕਾਲ ਪੁਰਖ ਸੱਚ ਸਾਹਮਣੇ ਲਿਆ ਹੀ ਦਿੰਦਾ। ਵੈਸੇ ਵੀ ਜਿਹੜੇ ਗੁਰਮਤਿ ਦੇ ਰਾਹ ਤੇ ਤੁਰਨ ਵਾਲੇ ਨੇ ਤੁਰਨ ਵਾਲੇ ਨਾ, ਤਾਂ ਕਬੀਰ ਸਾਹਿਬ ਕਹਿੰਦੇ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੀ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਬੜਾ ਔਖਾ ਮਰ ਕੇ ਜੀਣਾ ਪੈਂਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਮਰ ਜੀਵੜਿਆਂ ਨੂੰ ਲਾਲਚ ਨਹੀਂ ਹੁੰਦਾ। ਹੁਣ ਜੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਗੱਲ ਕਰੀਏ, ਉਹਨਾਂ ਨੇ ਆਪਣਾ ਆਪ ਨਿਛਾਵਰ ਕਰ ਦਿੱਤਾ, ਪਰ ਈਨ ਨਹੀਂ ਮੰਨੀ। ਉਹਨਾਂ ਨੇ ਗੁਰਮਤਿ ਵਾਸਤੇ ਆਪਣਾ ਬਲੀਦਾਨ ਦਿੱਤਾ। ਅਰਦਾਸ ਕਰਦੇ ਕਿ ਗੁਰੂ ਸਾਹਿਬ ਇਨਸਾਫ ਦਿਵਾਵੇ। ਵੈਸੇ ਤੇ ਹਾਕਮਾਂ ਤੋਂ ਸਿੱਖ ਕੌਮ ਨੂੰ ਕਦੇ ਵੀ ਆਸ ਨਹੀਂ ਬੱਝੀ ਕਿ ਇਹ ਇਨਸਾਫ ਦੇਣਗੇ। ਇਨਸਾਫ ਸਿੱਖ ਕੌਮ ਆਪ ਹੀ ਲੈਂਦੀ ਜਦੋਂ ਲਵੇ। ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਇਹ ਗੱਲ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਅੱਜ ਦੇ ਸਮੇਂ 'ਚ ਉਹਨਾਂ ਦਾ ਹੀ ਹਰ ਚੈਨਲ ਦੇ ਉੱਤੇ ਉਹਨਾਂ ਦਾ ਨਾਮ ਇਸ ਵੇਲੇ ਚੱਲ ਰਿਹਾ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ। ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।